ਦੋ ਚਾਰ ਮਹੀਨੇ ਗੱਲ ਹੁੰਦੀ ਰਹੀ ਹੈ ਜੀ। ਉਹ ਤੋਂ ਬਾਅਦ ਕੀ ਦਿਮਾਗ 'ਚ ਆਇਆ, ਮੈਨੂੰ Block ਕਰਤਾ ਜੀ ਪਹਿਲਾਂ ਜੀ। ਤਾਂ ਉਹਨੂੰ ਕਿਹਾ ਵੀ ਤੂੰ ਸਾਨੂੰ ਵੀਡੀਓ ਕਾਲ ਤਾਂ ਕਰ, ਤਾਂ ਉਹ ਕਹਿੰਦੀ ਸੀ ਵੀ ਉਰੇ ਨੈਟਵਰਕ ਨਹੀਂ ਆ ਰਿਹਾ ਜਾਂ ਮੈਂ ਕੰਮ 'ਤੇ ਹਾਂ, ਫੋਨ ਨਾ ਚੱਕਣਾ ਜੇ ਕਰਨਾ ਜੀ। ਸਰ ਟੋਟਲ ਪੈਂਤੀ ਚਾਲੀ ਲੱਖ ਰੁਪਇਆ ਖਰਚਾ ਆਇਆ, ਜਿਸ ਪਿੱਛੇ ਪਾਪਾ ਨੇ ਮੇਰੇ ਨੇ ਦਸ ਲੱਖ ਦਾ ਲੋਨ ਲਿੱਤਾ ਸੀਗਾ ਜੀ ਬੈਂਕ ਤੋਂ ਜੀ। ਸਰ ਮੇਰਾ ਨਾਮ ਪੰਕਜ ਸ਼ਰਮਾ ਜੀ।
ਅੰਕਿਤ, ਪੂਰਾ ਮਾਮਲਾ ਕੀ ਹੈ, ਸੰਖੇਪ ਚ ਦੱਸ ਦਿਓ।
ਸਰ ਮੇਰੇ ਭਰਾ ਦੀ ਮੈਰਿਜ ਹੋਈ ਸੀਗੀ ਜੀ, ਉਹਦੀ ਮੈਰਿਜ ਤੋਂ ਡੇਢ ਕੁ ਮਹੀਨਾ ਬਾਅਦ ਡੈਥ ਹੋ ਗਈ ਸੀਗੀ ਜੀ। ਉਸ ਤੋਂ ਬਾਅਦ ਸਹਿਮਤੀ ਨਾਲ ਜੀ ਮੇਰੇ ਸਿਰ ਬਿਠਾਤੇ ਸੀਗੇ ਜੀ, ਉਹਨਾਂ ਦੇ ਪੰਚਾਇਤ ਸੀਗੀ ਅਤੇ ਸਾਡੇ ਇੱਧਰ ਤੋਂ ਸੀਗਾ ਜੀ। ਉਸ ਤੋਂ ਬਾਅਦ ਸਾਲ ਕੁ ਬਾਅਦ ਮੇਰੇ ਬੇਟਾ ਹੋਇਆ ਜੀ, ਜਿਹਦਾ ਨਾਮ ਰੁਦਰਾਕਸ਼ ਸ਼ਰਮਾ ਜੀ। ਉਸ ਤੋਂ ਬਾਅਦ ਅਸੀਂ ਇਹਨੂੰ ਐਮ ਬੀ ਏ ਦਾ ਕੋਰਸ ਕਰਾਇਆ ਜੀ।
ਲੜਕੀ ਨੂੰ?
ਹਾਂਜੀ ਜੀ। ਫਿਰ ਕੇਕ ਵਗੈਰਾ ਦਾ ਕੋਰਸ ਕਰਵਾਇਆ, ਉਹਨੂੰ ਸਮਾਨ ਦਵਾਇਆ ਸਾਰਾ ਜੀ, ਕੰਮ ਕਰਾ ਕੇ ਦਿੱਤਾ ਘਰ ਹੀ। ਉਸ ਤੋਂ ਬਾਅਦ ਸਰ ਇਹ ਕਹਿਣ ਲੱਗ ਗਈ ਮੈਂ Australia ਨਾ ਕੈਨੇਡਾ ਜਾਣਾ ਜੀ। ਸਰ ਇਹਦਾ ਕੈਨੇਡਾ ਦੀ ਫਾਈਲ ਲਗਾਈ, ਉੱਥੇ ਰਿਫਿਊਜ਼ਲ ਆ ਗਈ ਜੀ। ਰਿਫਿਊਜ਼ਲ ਆਉਣ ਤੋਂ ਬਾਅਦ ਥੋੜ੍ਹਾ ਟਾਈਮ ਉਰੇ ਰਹੀ ਜੀ। ਉਸ ਤੋਂ ਬਾਅਦ ਕੀ ਦਿਮਾਗ 'ਚ ਆਇਆ ਵੀ ਮੈਂ Australia ਜਾਣਾ ਜੀ। ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਠੀਕ ਹੈ, ਵੀ ਬੱਚੇ ਦੇ ਫਿਊਚਰ ਕਰਕੇ ਅਸੀਂ Australia ਦਾ ਵੀ ਲਗਾਤਾ ਜੀ। Australia ਲਾਇਆ, ਚਲੋ ਉਹਦਾ ਵੀਜ਼ਾ ਆ ਗਿਆ ਜੀ, ਉੱਥੇ ਚਲੀ ਗਈ ਜੀ। ਬਿਲਕੁਲ ਉਰੇ ਤੋਂ ਸਹੀ ਚੜ੍ਹਾ ਕੇ ਆਏ ਹਾਂ, ਸਾਰੀ ਫੈਮਿਲੀ ਚੜ੍ਹਾ ਕੇ ਆਈ ਹੈ, ਕੋਈ ਐਸੀ ਗੱਲ ਨਹੀਂ ਜੀ। ਉਸ ਤੋਂ ਬਾਅਦ ਦੋ ਚਾਰ ਮਹੀਨੇ ਗੱਲ ਹੁੰਦੀ ਰਹੀ ਹੈ ਜੀ। ਉਹ ਤੋਂ ਬਾਅਦ ਕੀ ਦਿਮਾਗ 'ਚ ਆਇਆ, ਮੈਨੂੰ Block ਕਰਤਾ ਜੀ ਪਹਿਲਾਂ ਜੀ। ਫਿਰ ਸਰ ਮੇਰੇ ਘਰਦਿਆਂ ਨਾਲ ਗੱਲ ਹੁੰਦੀ ਸੀਗੀ ਜੀ ਪ- ਮਾੜੀ ਮੋਟੀ, ਤਾਂ ਪਾਪਾ ਨੇ ਕਿਹਾ ਵੀ ਜਿਵੇਂ ਉਹਨੂੰ ਵੀਡੀਓ ਕਾਲ ਕਰਦੇ ਸੀ, ਉਹ ਚੱਕਦੀ ਨਹੀਂ ਸੀ, ਆਡੀਓ ਕਾਲ 'ਤੇ ਗੱਲ ਕਰਦੀ ਸੀਗੀ ਜੀ WhatsApp 'ਤੇ। ਤਾਂ ਉਹਨੂੰ ਕਿਹਾ ਵੀ ਤੂੰ ਸਾਨੂੰ ਵੀਡੀਓ ਕਾਲ ਤਾਂ ਕਰ, ਤਾਂ ਉਹ ਕਹਿੰਦੀ ਸੀ ਵੀ ਉਰੇ ਨੈਟਵਰਕ ਨਹੀਂ ਆ ਰਿਹਾ ਜਾਂ ਮੈਂ ਕੰਮ 'ਤੇ ਹਾਂ, ਫੋਨ ਨਾ ਚੱਕਣਾ ਜੇ ਕਰਨਾ ਜੀ। ਫਿਰ ਕਰਦੇ ਕਰਾਂਦੇ ਉਹਨੇ ਘਰਦਿਆਂ ਨੂੰ ਵੀ Block ਕਰਤਾ ਜੀ। ਫਿਰ ਪਾਪਾ ਨੇ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਜੀ ਵੀ ਐਵੇਂ ਐਵੇਂ ਕਰਕੇ ਵੀ ਬੱਚੇ ਉਹ ਘਰਦੇ ਘਰਦੇ ਕਹਿੰਦੇ ਵੀ ਨਹੀਂ ਜੀ, ਐਵੇਂ ਹੋ ਹੀ ਨਹੀਂ ਸਕਦਾ ਯੇ ਵੋ।
ਉਹ ਜਵਾਬ ਦੇ ਗਏ।
ਤਾਂ ਉਸ ਤੋਂ ਬਾਅਦ ਉਹਦੇ ਨਾਨੇ ਨਾਲ ਸੰਪਰਕ ਕਰਿਆ ਜੀ ਪਾਪਾ ਨੇ, ਜਿਹੜੇ ਪੰਚਾਇਤ ਦੇ ਮੈਂਬਰ ਸੀਗੇ ਉਸ ਟਾਈਮ, ਉਹਨਾਂ ਦੀ ਪੰਚਾਇਤ ਦੇ ਉੱਧਰੋਂ ਸਿਆਣੇ ਸੀਗੇ, ਸਾਡੀ ਦੇ ਸੀਗੇ ਜੀ। ਤਾਂ ਗੱਲਬਾਤ ਕੀਤੀ ਜੀ, ਉਹ ਕਹਿੰਦੇ ਸਾਡੀ ਤਾਂ ਬਣਦੀ ਨਹੀਂ, ਸਾਨੂੰ ਤਾਂ ਪਤਾ ਨਹੀਂ ਹੈਗਾ ਜੀ, ਅੱਜ ਤੁਸੀਂ ਉਰੇ ਉਹਨਾਂ ਨਾਲ ਜਾ ਕੇ ਗੱਲ ਕਰ ਲਓ ਜੀ। ਅਸੀਂ ਕਿਹਾ
ਉਸ ਤੋਂ ਬਾਅਦ ਅਹ, ਹਨੀ, ਕਿੰਨਾ ਕੁ ਖਰਚਾ ਤੁਸੀਂ ਲੋਨ ਵਗੈਰਾ ਲੈ ਕੇ ਉਹਤੇ ਕੀਤਾ ਸੀ ਵਿਦੇਸ਼ ਭੇਜਣ ਤੇ?
ਸਰ ਟੋਟਲ ਪੈਂਤੀ ਚਾਲੀ ਲੱਖ ਰੁਪਇਆ ਖਰਚਾ ਆਇਆ, ਜਿਸ ਪਿੱਛੇ ਪਾਪਾ ਨੇ ਮੇਰੇ ਨੇ ਦਸ ਲੱਖ ਦਾ ਲੋਨ ਲਿੱਤਾ ਸੀਗਾ ਜੀ ਬੈਂਕ ਤੋਂ ਜੀ।
ਬਾਕੀ ਘਰ ਦੀ ਪੂੰਜੀ ਲਾਤੀ?
ਬਾਕੀ ਜੋ ਸੀਗਾ ਸਾਡੇ ਕੋਲ ਜੀ ਜਿੰਨਾ ਕੁ।
ਕੀ ਕੀ ਮੰਗ ਕੀ ਕਰਦੇ ਹੋ, ਜਿਸ ਤਰ੍ਹਾਂ ਤੁਹਾਨੂੰ ਧੋਖਾ ਦਿੱਤਾ ਉਹਨੇ, ਸਰਕਾਰ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਸਰ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਤਾਂ ਕਿ ਕੋਈ ਕਿਸੇ ਨੂੰ ਵੀ ਅੱਗੇ ਨੂੰ ਕਿਸੇ ਨਾਲ ਐਵੇਂ ਕਰਨ ਦੀ ਸ਼ਹਿ ਨਾ ਮਿਲੇ ਜੀ। ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ।